ਮੁੱਖ ਮੰਤਰੀ ਭਗਵੰਤ ਮਾਨ ਹੋਰੀ ਸਿਹਤਯਾਬ ਹੋ ਕੇ ਆਪਣਾ ਕੰਮਕਾਜ ਸੰਭਾਲ ਚੁੱਕੇ ਨੇ। ਉਹਨਾਂ ਨੇ ਪੂਰੀ ਤਰ੍ਹਾਂ ਅਫਸਰਾਂ ਅਧਿਕਾਰੀਆਂ ਦੀਆਂ ਮੀਟਿੰਗਾਂ ਦਾ ਦੌਰ, ਮਨਾਉਣ ਤਰਾਉਣ, ਮੰਡੀ ਦਾ ਕੰਮ ਸਿਸਟਮ ਠੀਕ ਕਰਨ, ਕਿਸਾਨੀ ਮਸਲਿਆਂ ਤੇ ਵਿਚਾਰ ਜੀ, ਅਫਸਰਾਂ ਵਾਲਾ ਹਵਾਲਾ, ਸਾਰਾ ਕੁਝ ਕਹਿੰਦੇ ਦੇਖਾ ਦੇਖੀ ਹੋ ਰਹੀ ਹੈ। ਪੰਚਾਇਤੀ ਚੋਣਾਂ ਤੇ ਵੀ ਨਜ਼ਰ ਰੱਖੀ ਜਾ ਰਹੀ ਹੈ। ਉਧਰ ਆਮ ਆਦਮੀ ਪਾਰਟੀ, ਉਹਨਾਂ ਦੀ ਹਾਈ ਕਮਾਂਡ ਫਿਲਹਾਲ ਹਰਿਆਣਾ ਚੋਣਾਂ ਤੱਕ ਸੀਮਤ ਆ। ਸੋ ਹਰਿਆਣਾ ਚੋਣਾਂ ਤੋਂ ਬਾਅਦ ਤੇ ਇੱਧਰ ਪੰਜਾਬ ਦੀਆਂ ਪੰਚਾਇਤੀ ਚੋਣਾਂ ਤੋਂ ਬਾਅਦ ਕੀ ਹਲਚਲ ਹੁੰਦੀ ਆ, ਇਹ ਪੈਰਲਲ ਇੱਕ ਗੱਲ ਚੱਲਦੀ ਰਹੀ ਆ ਤੇ ਚੱਲਦੀ ਰਹਿਣੀ ਆ ਅਜੇ। ਪਰ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਕੁਝ ਦਿਨਾਂ ਦੇ ਵਿੱਚ ਦੋ ਤਿੰਨ ਵਾਰ ਸਿਹਤ ਵਿਗੜੀ, ਪਹਿਲਾਂ ਅਪੋਲੋ ਹਸਪਤਾਲ, ਫਿਰ ਚੰਡੀਗੜ੍ਹ ਮੋਹਾਲੀ ਦੇ ਫੋਰਟਿਸ ਹਸਪਤਾਲ ਉਹਨਾਂ ਨੂੰ ਦਾਖਲ ਕਰਾਉਣਾ ਪਿਆ। ਉਸ ਤੋਂ ਬਾਅਦ ਇਸ ਪਹਿਲੂ ਤੇ ਇੱਕ ਖਾਸ ਰਿਪੋਰਟ ਚਰਨਜੀਤ ਭੁੱਲਰ ਹੋਰੀ ਲੈ ਕੇ ਆਏ ਕਿ ਸਰਕਾਰੀ ਖਜ਼ਾਨਿਆਂ ਚੋਂ ਕਿੰਨੀ ਕੁ ਮੈਡੀਕਲ ਖਰਚਿਆਂ ਲਈ ਪੈਸਾ ਕੱਢਿਆ ਗਿਆ। ਸੋ ਚਰਨਜੀਤ ਭੁੱਲਰ ਅਕਸਰ ਖੋਜ ਰਿਪੋਰਟ ਲਈ ਜਾਣੇ ਜਾਂਦੇ ਨੇ। ਸੋ ਪੰਜਾਬੀ ਟ੍ਰਿਬਿਊਨ ਦੇ ਮੁੱਖ ਪੰਨੇ ਤੇ ਛਪੀ ਉਹਨਾਂ ਦੀ ਇੱਕ ਖਬਰ ਕਿ ਨਵੇਂ ਵਜ਼ੀਰਾਂ ਦੇ ਮੈਡੀਕਲ ਖਰਚੇ ਘੱਟ ਨੇ ਤੇ ਖਜ਼ਾਨੇ ਨੂੰ ਥੋੜ੍ਹਾ ਜਿਹਾ ਕਹਿੰਦੇ ਸਾਹ ਆਇਆ। ਬਿਲਕੁਲ ਜੀ, ਇਹ ਇੱਕ ਰਾਹਤ ਵਾਲੀ ਖਬਰ ਹੈ, ਚਾਹੇ ਬਹੁਤ ਥੋੜ੍ਹਾ ਪਹਿਲੂ ਹੋਵੇ ਪਰ ਬਹੁਤ ਗੰਭੀਰ ਪਹਿਲੂ ਹੈ ਕਿ ਮੌਜੂਦਾ ਸਰਕਾਰ ਦੇ 2.5 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਦੇ ਮੁੱਖ ਮੰਤਰੀ, ਪੰਜਾਬ ਸਰਕਾਰ ਦੇ ਮੰਤਰੀ ਹੈ ਤੇ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਐਮਐਲਏਆਂ ਨੇ, ਮਤਲਬ ਜਾਂ ਕੁੱਲ ਐਮਐਲਏਆਂ ਦੇ ਹਵਾਲੇ ਨੂੰ ਜੇਕਰ ਦੇਖੀਏ ਤਾਂ ਕਹਿੰਦੇ ਇਸ ਵਾਰ ਖਾਸਾ ਮੈਡੀਕਲ ਖਰਚਾ ਘੱਟ ਹੈ, ਜਦੋਂ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਖੁੱਲ੍ਹੇ ਗੱਫੇ ਚੱਲੇ ਨੇ। ਹਾਂ, ਇਹ ਇੱਕ ਪ੍ਰਕਿਰਿਆ ਤਹਿਤ ਜੇਕਰ ਇਸ ਨੂੰ ਦੇਖਣਾ ਹੋਵੇ ਤਾਂ ਇਹ ਇੱਕ ਪਹਿਲੂ ਹੈਗਾ ਕਿ ਇਹ ਪਹਿਲਾਂ ਵਰਤਾਰਾ ਨਹੀਂ ਸੀਗਾ ਇੱਦਾਂ। 2004 ਤੋਂ ਬਾਅਦ ਇਹ ਖੁੱਲ੍ਹ ਹੋਈ ਹੈ। ਉਹ ਤੋਂ ਪਹਿਲਾਂ ਤੱਕ ਤਾਂ ਮਤਲਬ 22 ਅਪ੍ਰੈਲ 2003 ਤੱਕ ਤਾਂ ਲਗਭਗ ਇਹ ਪ੍ਰਕਿਰਿਆ ਸੀਗੀ ਕਿ ਵੀ 250 ਕੁ ਰੁਪਈਆ ਕਹਿੰਦੇ ਪ੍ਰਤੀ ਮਹੀਨਾ ਮਿਲਦਾ ਸੀ, ਪਰ 2004 ਤੋਂ ਬਾਅਦ ਇਹਨੂੰ ਖੋਲ੍ਹ ਦਿੱਤਾ ਗਿਆ ਕਿ ਵੀ ਮੁੱਖ ਮੰਤਰੀ ਲਈ, ਮੰਤਰੀਆਂ ਲਈ ਜਾਂ ਫਿਰ ਐਮਐਲਏਆਂ ਲਈ, ਹੈ ਨਾ, ਮੈਡੀਕਲ ਖਰਚੇ ਦਾ ਕੋਈ ਹਿਸਾਬ ਕਿਤਾਬ ਨਹੀਂ। ਮਤਲਬ ਜਿਵੇਂ ਕੈਦੀਆਂ ਲਈ ਹੁੰਦਾ ਨਾ, ਜੇਲ੍ਹ ਦੇ ਕੈਦੀਆਂ ਲਈ ਕਿ ਬਈ ਕੋਈ ਖਰਚੇ ਦਾ ਤੈਅ ਹੱਦ ਨਹੀਂ ਹੈਗੀ, ਉਸੇ ਤਰ੍ਹਾਂ ਹੁਣ ਮੰਤਰੀਆਂ ਸੰਤਰੀਆਂ ਲਈ ਕੋਈ ਤੈਅ ਹੱਦ ਨਹੀਂ। ਤੇ ਜਿਹਦਾ ਲਾਹਾ, ਜਿਹਦਾ ਫਾਇਦਾ ਪਿਛਲੀ ਸਰਕਾਰ ਦੇ ਸਮੇਂ ਕਈ ਮੰਤਰੀਆਂ ਨੇ, ਕਈ ਮੁੱਖ ਮੰਤਰੀਆਂ ਨੇ ਦੱਬ ਕੇ ਚੁੱਕਿਆ ਕਿ ਦੰਦ ਕਢਾਉਣਾ ਵੀ, ਲਵਾਉਣਾ ਵੀ, ਚੱਲ ਅਮਰੀਕਾ। ਸੋ ਖੂਬ ਇਲਾਜ ਅਮਰੀਕਾ ਹੋਏ ਨੇ। ਪਰ ਮੌਜੂਦਾ ਸਰਕਾਰ ਦੇ 2.5 ਸਾਲਾਂ ਦੇ ਵਿੱਚ ਕਹਿੰਦੇ ਇਹ ਕੰਮ ਚੰਗਾ ਹੋਇਆ।
ਕਿ ਖਜ਼ਾਨੇ ਦੇ ਵਿੱਚੋਂ ਮੈਡੀਕਲ ਖਰਚਿਆਂ ਦੇ ਲਈ ਪੈਸੇ ਬਹੁਤ ਘੱਟ ਨਿਕਲੇ ਨੇ। ਚਲੋ ਮੈਂ ਕਹਿੰਦਾ ਇਹਦਾ ਮਤਲਬ ਜਾਂ ਤਾਂ ਮੰਤਰੀ ਸਾਹਿਬ ਤੰਦਰੁਸਤ ਨੇ ਤੇ ਜਾਂ ਫਿਰ ਮਤਲਬ ਕਿ ਇੱਕ ਚੰਗਾ ਲੱਗਿਆ ਉਹਨਾਂ ਨੂੰ ਜੈਸਚਰ ਕਿ ਨਹੀਂ ਯਾਰ, ਆਹ ਥੋੜ੍ਹਾ ਬਹੁਤ ਖਰਚ ਤਾਂ ਆਪਾਂ ਆਪੇ ਕਰ ਲਓ, ਆਪਾਂ ਨੂੰ ਤਨਖਾਹ ਮਿਲਦੀ ਹੈ, ਬਾਕੀ ਭੱਤੇ ਮਿਲਦੇ ਨੇ, ਜਾਂ ਉਹ ਪਹਿਲੂ। ਹਾਂ, ਮੁੱਖ ਮੰਤਰੀ ਭਗਵੰਤ ਮਾਨ ਹੋਰੀਂ ਲਗਾਤਾਰ ਬਿਮਾਰ ਹੋਏ ਨੇ, ਇਸ ਲਈ ਉਹ ਖਰਚਾ ਵੀ ਕਿੰਨਾ ਕੁ, ਆਪਾਂ ਇਹਦੇ ਪਰ ਵੀ ਚੱਲ ਜਾਈਏ ਜੇ ਤਾਂ 2.5 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਜਾਂ ਉਹਨਾਂ ਦੀ ਕੈਬਨਿਟ ਨੇ 10 ਕੁ ਲੱਖ ਦੇ ਗੇੜ ਦੇ ਵਿੱਚ ਮੈਡੀਕਲ ਖਰਚਾ ਲਿਆ ਜੀ। ਇਹ 2.5 ਸਾਲਾਂ ਦਾ, ਮਤਲਬ 10 ਲੱਖ ਥੋੜ੍ਹੀ ਅਮਾਉਂਟ ਨਹੀਂ ਹੁੰਦੀ, ਪਰ ਜਦੋਂ ਪਿਛਲਿਆਂ ਹਿਸਾਬ ਕਿਤਾਬ ਦੇਖਦੇ ਹਾਂ ਤਾਂ ਜਮਾਂ ਹੀ ਥੋੜ੍ਹੀ ਲੱਗਦੀ ਹੈ ਕਿ ਪਿਛਲਿਆਂ ਨੇ ਤਾਂ ਫੱਟੇ ਹੀ ਚੱਕਤੇ ਸੀ, ਅਕਾਲੀਆਂ ਕਾਂਗਰਸੀਆਂ ਤਾਂ ਖੁੱਲ੍ਹੇ ਗੱਫੇ ਚੱਲੇ। ਚਲੋ ਤਾਂ ਕਰੋੜਾਂ 'ਚ ਹੈ ਜਨਾਬ। ਦੋ ਸਾਬਕਾ ਮੁੱਖ ਮੰਤਰੀਆਂ ਦੇ ਮੈਡੀਕਲ ਖਰਚੇ ਕਰੋੜਾਂ 'ਚ ਨੇ, ਉਹਨਾਂ ਦੇ ਮੰਤਰੀਆਂ ਦੇ ਖਰਚੇ ਲੱਖਾਂ ਲੱਖਾਂ 'ਚ ਨੇ। ਸੋ ਇੱਥੇ ਪੂਰੀ ਸਰਕਾਰ ਦੇ ਹਵਾਲੇ ਨਾਲ 2.5 ਸਾਲਾਂ ਦੇ ਵਿੱਚ ਫਿਲਹਾਲ 10 ਕੁ ਲੱਖ ਹੈ। ਹਾਂ, ਹੋ ਸਕਦਾ ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਵਾਲਾ ਹੁਣ ਤਾਜ਼ਾ ਫੋਰਟਿਸ ਵਾਲਾ ਵਿੱਚ ਸ਼ਾਮਲ ਨਾ ਹੋਵੇ, ਉਹ ਅਗਲੀ ਰਿਪੋਰਟ ਸ਼ਾਮਲ ਹੋ ਸਕਦਾ। ਲਾਲਜੀਤ ਭੁੱਲਰ ਹੋਰਾਂ ਨੇ ਸਭ ਤੋਂ ਵੱਧ ਹੁਣ ਤੱਕ ਇਸ ਸਰਕਾਰ ਦੇ ਵਿੱਚ ਸਭ ਤੋਂ ਵੱਧ ਜੇਕਰ ਕਿਸੇ ਨੇ ਸਿਹਤ ਦੇ ਮਾਮਲੇ 'ਚ, ਮੈਡੀਕਲ ਦੇ ਮਾਮਲੇ 'ਚ, ਡਾਕਟਰੀ ਪਹਿਲੂ ਦੇ ਲਈ ਖਜ਼ਾਨੇ 'ਚੋਂ ਪੈਸੇ ਲਏ ਨੇ, ਸਭ ਤੋਂ ਵੱਧ ਲਾਲਜੀਤ ਭੁੱਲਰ ਨੇ ਲਏ ਨੇ। 4,25,000 ਰੁਪਈਆ ਉਹਨਾਂ ਨੇ ਲਿਆ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਹੋਰੀਂ, ਜਿਨ੍ਹਾਂ ਦੇ ਲਈ 4 ਕੁ ਲੱਖ ਲੱਗਿਆ ਕਹਿੰਦੇ। ਉਸ ਤੋਂ ਬਾਅਦ ਅਨਮੋਲ ਗਗਨ ਮਾਨ ਹੈ, ਉਹਨੇ ਵੀ ਮੈਡੀਕਲ ਦੇ ਲਈ ਸਰਕਾਰੀ ਖਜ਼ਾਨੇ ਚੋਂ 1,20,000 ਦੀ ਰਾਸ਼ੀ ਲਈ ਹੈ। ਲਾਲਚੰਦ ਕਟਾਰੂਚੱਕ ਨੇ 38,000 ਰੁਪਈਆ ਇਸ ਕੰਮ ਲਈ ਵਰਤਿਆ। ਜੌੜੇ ਮਾਜਰਾ ਹੋਰਾਂ ਨੇ 2500 ਰੁਪਈਆ। ਸੋ ਇੰਜ 2.5 ਸਾਲਾਂ 'ਚ 10 ਕੁ ਲੱਖ ਉਹਦੇ ਗੇੜ ਦੇ ਵਿੱਚ, 10 ਲੱਖ ਤੋਂ ਵੀ ਘੱਟ ਏ ਬਣਦਾ, 9 ਲੱਖ 80 85 ਦੇ ਗੇੜ 'ਚ ਜਾਂਦੀ ਹੈ ਰਾਸ਼ੀ, ਉਹ ਲਿਆ। ਮਤਲਬ ਜੇਕਰ ਆਪਾਂ ਕੈਬਨਿਟ ਦੀ ਆਪਾਂ ਗੱਲ ਕਰੀਏ, ਜਦੋਂ ਬਦਲਾਅ ਹੋਇਆ ਸੀ, ਆਪਾਂ ਉਦੋਂ ਵੀ ਗੱਲ ਕਰਦੇ ਸੀ ਕਿ ਚਾਰ ਤੋਰੇ ਨੇ, ਸਹੀ ਮਾਇਨੇ 'ਚ ਪੰਜੇ ਗਏ ਨੇ। ਸੋ ਜੇ ਪੰਜ ਉਹ ਨੇ ਤੇ ਹੈ ਨਾ, ਉਸ ਹਿਸਾਬ ਨਾਲ ਵੀ ਜੇਕਰ ਆਪਾਂ ਦੇਖੀਏ ਤਾਂ ਵੀ ਉਹ ਪਹਿਲੂ ਹੈਗਾ ਕਿ ਪੰਜ ਹੁਣ ਤੋਰੇ ਨੇ, ਹੈਂ, ਤਿੰਨ ਕੁ ਪਹਿਲਾਂ ਗਏ ਨੇ, ਸੋ ਅੱਠ ਤਾਂ ਇਹੀ ਹੋ ਹੀ ਗਏ, 15 ਅੱਜ ਹੈਗੇ ਨੇ, ਤਾਂ 23 ਜਣੇ ਨੇ। ਸੋ 23 ਦੇ 23 ਨੇ 2.5 ਸਾਲਾਂ 'ਚ 10 ਕੁ ਲੱਖ ਦੇ ਗੇੜ 'ਚ ਖਰਚਾ ਕੀਤਾ। ਤੇ ਜੇ ਪਿਛਾਂਹ ਨੂੰ ਜਾਂਦੇ ਹਾਂ, ਫਿਰ ਕਹਿੰਦੇ ਚੱਕ ਤੇ ਫੱਟੇ। ਸਭ ਤੋਂ ਵੱਧ ਪ੍ਰਕਾਸ਼ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੇ ਮੁੱਖ ਮੰਤਰੀ ਹੁੰਦਿਆਂ ਬਾਦਲ ਪਰਿਵਾਰ ਨੇ ਆਪਣੀਆਂ ਸਿਹਤ ਸਹੂਲਤਾਂ ਦੇ ਲਈ, ਆਪਣੇ ਇਲਾਜ ਲਈ, ਆਪਣੀਆਂ ਦਵਾਈ ਬੂਟੀ ਦੇ ਲਈ, ਹੈ ਨਾ, ਚਾਹੇ ਉਹ ਅਮਰੀਕਾ ਤੋਂ ਕਰਾਇਆ, ਚਾਹੇ ਇੱਥੋਂ ਕਰਾਇਆ, 5 ਕਰੋੜ ਦੇ ਕਰੀਬ ਰਾਸ਼ੀ ਲਈ ਹੈ ਜਨਾਬ।
ਹੁਣ ਇਹ ਅੱਜ ਦਾ ਦੌਰ ਹੈ ਜਦੋਂ ਆਪਾਂ 2.5 ਸਾਲਾਂ 'ਚ 10 ਲੱਖ ਦੀ ਗੱਲ ਕਰ ਰਹੇ ਹਾਂ ਔਰ ਸਾਰੀ ਸਰਕਾਰ ਦੀ ਗੱਲ ਕਰ ਰਹੇ ਹਾਂ। ਇਹ ਪਹਿਲੂ ਹੈ। ਦੂਸਰੇ ਪਾਸੇ ਇਹ ਉਹ ਦੌਰ ਸੀ 1998 ਤੋਂ 2017 ਤੱਕ, ਮਤਲਬ ਉਸ ਸਮੇਂ ਕਾਫੀ ਕੁਝ ਸਸਤਾ ਵੀ ਹੋਣਾ, ਪਰ ਤਾਂ ਵੀ 5 ਕਰੋੜ ਜਨਾਬ, 4 ਕਰੋੜ 98 ਲੱਖ ਰੁਪਈਆ ਬਾਦਲ ਪਰਿਵਾਰ ਨੇ। ਚਰਨਜੀਤ ਭੁੱਲਰ ਹੋਰਾਂ ਦੀ ਰਿਪੋਰਟ ਇਹ ਵੀ ਦੱਸਦੀ ਆ ਕਿ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਕੰਨਾਂ ਦੀ ਮਸ਼ੀਨ ਲਈ ਤੇ ਉਹ ਮਸ਼ੀਨ ਦੇ ਵੀ 36,000 ਵਸੂਲੇ ਨੇ। ਇਸੇ ਤਰ੍ਹਾਂ ਮੁੱਖ ਮੰਤਰੀ ਹਰਚਰਨ ਸਿੰਘ ਬਰਾੜ ਹੋਰੀ, ਉਹ ਵੀ ਘੱਟ ਨਹੀਂ ਜਨਾਬ, 4.75 ਕਰੋੜ ਦੇ ਗੇੜ 'ਚ ਤਾਂ ਉਹ ਵੀ ਗਏ ਨੇ, 4 ਕਰੋੜ 72 ਲੱਖ ਰੁਪਈਆ। ਸੋ ਇਹ ਲਗਭਗ ਨੇੜੇ ਤੇੜੇ ਹੀ ਜਾਂਦਾ ਕੰਮ। ਫਿਰ ਬਾਦਲਾਂ ਦਾ ਸਮਾਂ 1998 ਤੋਂ 2017 ਤੱਕ ਹੈ ਤੇ ਹਰਚਰਨ ਬਰਾੜ ਵਾਲਾ ਪਹਿਲੂ ਦੇਖ ਲਓ ਕਿੰਨਾ ਕੁ ਹੈ। ਸੋ ਉਹਦੇ ਵਿੱਚ ਹਰਚਰਨ ਸਿੰਘ ਬਰਾੜ ਤੇ ਉਹਨਾਂ ਦੇ ਪਰਿਵਾਰ ਨੇ 4 ਕਰੋੜ 72 ਲੱਖ ਰੁਪਏ, ਉਹ 'ਚ ਮੁੰਡਿਆਂ ਦਾ ਇਲਾਜ ਹੈ, ਸਾਰਾ ਕੁਛ। ਤੇ ਮੰਤਰੀਆਂ ਤੇ ਜੇ ਸਾਬਕਾ ਮੰਤਰੀ ਜਿਹੜੇ ਸਮੇਂ-ਸਮੇਂ ਮੰਤਰੀ ਰਹੇ, ਜੇ ਉਹਨਾਂ ਦੇ ਸਿਹਤ ਦਾ ਹਿਸਾਬ ਕਿਤਾਬ ਦੇਖੀਏ ਤਾਂ ਉਹ ਵੀ ਕਮਾਲ ਹੈ ਜਨਾਬ। ਮਤਲਬ ਰਣਜੀਤ ਸਿੰਘ ਤਲਵੰਡੀ ਵਰਗੇ ਵੀ ਐਮਐਲਏ ਹੋਣ ਦੇ ਨਾਤੇ ਵੀ ਉਹਨਾਂ ਦੇ ਇਲਾਜ ਦੇ ਉੱਤੇ 42 ਲੱਖ ਤੋਂ ਵੱਧ ਲੱਗਿਆ। ਇਸੇ ਤਰ੍ਹਾਂ ਤੇਜ ਪ੍ਰਕਾਸ਼ ਸਿੰਘ ਜੀ ਨੇ 29 ਲੱਖ ਤੋਂ ਵੱਧ ਰਾਸ਼ੀ ਲਈ ਹੈ ਸਿਹਤ ਦੇ ਲਈ। ਸ਼ਰਨਜੀਤ ਢਿੱਲੋਂ ਰਹੇ ਨੇ 21 ਲੱਖ ਤੋਂ ਵੱਧ। ਸ਼ਰਨਜੀਤ ਢਿੱਲੋਂ ਹੋਰਾਂ ਨੇ 21 ਲੱਖ 9 ਹਜ਼ਾਰ, ਤੇਜ ਪ੍ਰਕਾਸ਼ ਹੋਰਾਂ ਨੇ 29 ਲੱਖ 60 ਹਜ਼ਾਰ, ਐਮਐਲਏ ਰਣਜੀਤ ਸਿੰਘ ਤਲਵੰਡੀ ਹੋਰਾਂ ਨੇ 42 ਲੱਖ 26 ਹਜ਼ਾਰ। ਇਸੇ ਤਰ੍ਹਾਂ ਰਣਜੀਤ ਸਿੰਘ ਬ੍ਰਹਮਪੁਰਾ ਹੋਰਾਂ ਨੇ ਆਪਣੀ ਧਰਮ ਪਤਨੀ ਦੇ ਇਲਾਜ ਦੇ ਲਈ 4 ਲੱਖ 32 ਹਜ਼ਾਰ। ਗੁਲਜ਼ਾਰ ਸਿੰਘ ਰਣੀਕੇ ਹੋਰਾਂ ਨੇ ਮੈਡੀਕਲ ਖੇਤਰ ਦੇ ਹਵਾਲੇ ਨਾਲ 3 ਲੱਖ 23 ਹਜ਼ਾਰ, ਲਾਲ ਸਿੰਘ ਹੋਰਾਂ ਨੇ 3 ਲੱਖ 20 ਹਜ਼ਾਰ, ਜਥੇਦਾਰ ਤੋਤਾ ਸਿੰਘ ਹੋਰਾਂ ਨੇ ਵੀ 3 ਲੱਖ 26 ਹਜ਼ਾਰ, ਸੁਰਜੀਤ ਸਿੰਘ ਰੱਖੜਾ ਹੋਰਾਂ ਨੇ ਵੀ 2 ਲੱਖ 6 ਹਜ਼ਾਰ ਤੇ ਇਸੇ ਤਰ੍ਹਾਂ ਓਪੀ ਸੋਨੀ ਹੋਰਾਂ ਨੇ ਆਪਣੇ ਮਾਤਾ ਪਿਤਾ ਦੇ ਇਲਾਜ ਦੇ ਲਈ 3 ਲੱਖ 77 ਹਜ਼ਾਰ, ਬ੍ਰਹਮ ਮਹਿੰਦਰਾ ਨੇ 18 ਲੱਖ, ਖਾਸੀ ਰਾਸ਼ੀ ਹੈ ਇੱਧਰ ਵੀ, ਬ੍ਰਹਮ ਮਹਿੰਦਰਾ ਹੋਰਾਂ ਨੇ 18 ਲੱਖ ਹੈ। ਫਿਰ ਜੇਕਰ ਓਵਰਆਲ ਵੀ ਦੇਖੀਏ ਆਪਾਂ, 2007-8 ਤੋਂ ਲੈ ਕੇ 2021-22 ਤੱਕ ਸਾਬਕਾ ਐਮਐਲਏਆਂ ਦੇ ਤੇ ਉਸ ਸਮੇਂ ਦੇ ਐਮਐਲਏਆਂ ਨੇ 23 ਕਰੋੜ, ਸਾਢੇ 23 ਕਰੋੜ, ਮਤਲਬ 23 ਕਰੋੜ 50 ਲੱਖ ਤੋਂ ਵੱਧ ਮੈਡੀਕਲ ਹਵਾਲੇ ਨਾਲ ਲਈ। ਔਰ ਖਾਸ ਗੱਲ ਇਹ ਆ ਕਿ ਹੁਣ ਤੱਕ ਜਿੰਨੇ ਵੀ ਐਮਐਲਏ ਸਾਬਕਾ, ਮੌਜੂਦਾ ਜਾਂ ਮੰਤਰੀ, ਜਿੰਨਿਆਂ ਨੇ ਵੀ ਇਲਾਜ ਕਰਾਇਆ ਸਰਕਾਰੀ ਖਜ਼ਾਨੇ ਚੋਂ ਫੰਡ ਲੈ ਕੇ, ਕਿਸੇ ਨੇ ਵੀ ਸਰਕਾਰੀ ਹਸਪਤਾਲ 'ਚ ਕੋਈ ਇਲਾਜ ਨਹੀਂ ਕਰਾਇਆ।
ਇਹ ਆਪਣੇ ਆਪ 'ਚ ਇੱਕ ਪਹਿਲੂ ਹੈ। ਪਰ ਕਹਿੰਦੇ ਵੀ ਚਲੋ ਪਿਛਲਿਆਂ ਦੇ ਵਾਰ ਖੁੱਲ੍ਹ ਕੇ ਚੱਲਿਆ, ਇਸ ਵਾਰ ਫਿਲਹਾਲ ਸੀਮਤ ਹੈ। ਜਾਂ ਤਾਂ ਇਸ ਵਾਰ ਨੌਜਵਾਨ ਐਮਐਲਏ ਜ਼ਿਆਦਾ ਆਏ ਨੇ ਸਰਕਾਰ ਦੇ ਵਿੱਚ, ਜਾਂ ਅਜੇ ਇਹ ਫਾਰਮੂਲਾ ਵਰਤਿਆ ਘੱਟ ਜਾ ਰਿਹਾ, ਜਾਂ ਤੰਦਰੁਸਤੀ ਹੈ, ਜਾਂ ਇੱਛਾ ਸ਼ਕਤੀ ਚੰਗੀ ਹੈ, ਜੋ ਵੀ ਹੋਵੇ ਇਸ ਮਾਮਲੇ ਵਿੱਚ ਖਜ਼ਾਨੇ ਨੂੰ ਥੋੜ੍ਹੀ ਰਾਹਤ ਹੈ, ਥੋੜ੍ਹਾ ਸਾਹ ਆਇਆ। ਇਹ ਪਹਿਲੂ ਵਾਚਣਯੋਗ ਸੀ, ਇਸ ਲਈ ਮੈਨੂੰ ਲੱਗਿਆ ਕਿ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂ। ਚਲੋ।